ਕਿਉਂਕਿ ਪਰਮੇਸ਼ਰ ਨੇ ਤੁਹਾਡੇ ਲਈ ਬਰਕਤਾਂ ਰੱਖੀਆਂ ਹੋਈਆਂ। ਵਚਨ ਕਹਿੰਦਾ ਆ, ਜਦੋਂ ਉਹਨੇ ਸੱਦਿਆ ਨਾ ਤੁਹਾਨੂੰ, ਉਹਨੇ ਵਚਨ ਦੇਣ ਲਈ ਸੱਦ- ਮਤਲਬ ਉਹ ਆਸ਼ੀਸ਼ਾਂ ਦੇਣ ਲਈ ਸੱਦਿਆ ਤੁਹਾਨੂੰ, ਬਰਕਤਾਂ ਦੇਣ ਲਈ ਸੱਦਿਆ ਹੋਇਆ, ਨਿਰਾਸ਼ ਰਹਿਣ ਲਈ ਨਹੀਂ ਸੱਦਿਆ ਹੋਇਆ। ਜੇ ਅੱਜ ਨਿਰਾਸ਼ ਆ ਨਾ ਤੁਸੀਂ, ਅੱਜ ਦਾ ਕਸ਼ਟ ਜਿਹੜਾ ਨਾ, ਜਿਹੜਾ ਛਿਨ ਭਰ ਦਾ ਥੋੜਾ ਜਿਹਾ ਆ, ਇਹਨੂੰ ਭੁੱਲ ਜਾਓ। ਉਹ ਸਦੀਪਕ ਵਡਿਆਈ ਵੱਲ ਦੇਖੋ। ਅਬਰਾਹਮ ਨੇ ਭੁੱਲ ਗਿਆ ਸਾਰੀਆਂ ਗੱਲਾਂ। ਭਾਵੇਂ ਉਹ ਕਹਿੰਦਾ ਅਸੀਂ ਇਸ ਧਰਤੀ ਉੱਤੇ ਅਸੀਂ ਪਰਦੇਸੀ ਹਾਂ ਅਸੀਂ। ਹਾਲੇਲੂਇਆ। ਪਰ ਸਾਨੂੰ ਇੰਨਾ ਪਤਾ ਕਿ ਸਾਡੇ ਪ੍ਰਭੂ ਨੇ ਸਾਡੇ ਲਈ ਜਿਹੜੇ ਨਿਵਾਸ ਸਥਾਨ ਬਣਾਏ ਨੇ, ਅਸੀਂ ਉੱਥੇ ਜਾਣਾ। ਉੱਥੇ, ਇੱਥੇ ਧਰਤੀ ਤੇ ਤਾਂ ਭਾਵੇਂ, ਸੁਣੋ ਮੇਰੀ ਗੱਲ, ਧਰਤੀ ਤੇ ਭਾਵੇਂ ਵਿਤਕਰਾ ਹੋ ਜਾਵੇਗਾ ਜਿੱਦਾਂ ਮਰਜ਼ੀ, ਪਰ ਸਵਰਗ 'ਚ ਹੋਊਗਾ? ਦੱਸੋ ਜੀ। ਹਾਲੇਲੂਇਆ। ਔਰ ਜਦੋਂ ਪ੍ਰਭੂ ਕਹਿੰਦਾ ਰਸਤਾ ਹੀ ਮੈਂ ਆ, ਦੀ ਉਹ ਬੂਹਾ ਹੀ ਸਵਰਗ ਦਾ ਮੈਂ ਆ, ਜਦੋਂ ਉਹਦੇ ਵਿੱਚ ਦੀ ਲੰਘਣਾ ਨਾ, ਉੱਥੇ ਕੋਈ ਕਿਸੇ ਤਰ੍ਹਾਂ ਦਾ ਕਿਸੇ ਕੋਈ ਛਲ ਕਪਟ ਨਹੀਂ ਚੱਲਣਾ। ਹਾਲੇਲੂਇਆ। ਇਸ ਲਈ ਏਲੀਸਬਤ ਦੀ ਤਰ੍ਹਾਂ, ਜ਼ਕਰੀਆ ਦੀ ਤਰ੍ਹਾਂ ਇਮਾਨਦਾਰੀ ਨਾਲ ਚੱਲੋ ਪਰਮੇਸ਼ਰ ਲਈ। ਹਾਲੇਲੂਇਆ। ਬਚਨ ਨਿਰਦੋਸ਼ ਚੱਲਦੇ ਸੀ ਉਹ। ਤੁਸੀਂ ਨਿਰਦੋਸ਼ ਚੱਲੋ ਪਰਮੇਸ਼ਰ ਲਈ, ਤੁਸੀਂ ਪਰਮੇਸ਼ਰ ਦੇ ਕੰਮਾਂ ਲਈ ਚੱਲੋ। ਤੁਸੀਂ ਪਰਮੇਸ਼ਰ ਦੇ ਕੰਮਾਂ ਲਈ ਚੱਲੋਗੇ ਨਾ, ਤਾਂ ਪਰਮੇਸ਼ਰ ਤੁਹਾਡੇ ਕੰਮਾਂ ਨੂੰ ਕਰੇਗਾ। ਹਾਲੇਲੂਇਆ। ਇਸ ਲਈ ਚਿੰਤਾ ਨਾ ਕਰੋ।